ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ? ਆਓ ਤੁਹਾਨੂੰ ਦਿਖਾਈਏ ਅੱਜ ਮੌਸਮ ਕਿੱਡਾ ਖਰਾਬ ਹੋਇਆ ਪਿਆ ਤੇ ਬਾਹਰ ਮੌਸਮ ਬੜਾ ਠੰਡਾ ਠੰਡਾ ਹੋਇਆ ਪਿਆ, ਵੇਖ ਸਕਦੇ ਤੁਸੀਂ। ਤੇ ਮੀਂਹ ਬੜਾ ਪੈਣ ਡਿਆ ਜੋ ਠੰਡ ਵੀ ਹੋਈ ਪਈ ਆ ਨਾਲ ਨਾਲ। ਤੇ ਆਹ ਵੇਖੋ ਇਹ ਮੌਸਮ ਹੈ, ਤੁਸੀਂ ਹਵਾ ਵੀ ਵਗਣ ਦੀ ਨਾਲ ਨਾਲ। ਤੇ ਮੀਂਹ ਲਗਾਤਾਰ ਹੀ ਪੈ ਰਿਹਾ, ਲਗਾਤਾਰ ਹੀ ਮੀਂਹ ਪੈਣ ਡਿਆ। ਹੁਣ ਆਪਾਂ ਚੋਣ ਲੱਗੇ ਆ ਮੱਝ ਤੇ ਮਈਆਂ ਦਾ ਵੇਖੋ ਅੰਦਰ ਤਾਂ ਆਪਾਂ ਮਈਆਂ ਬਰਾਂਡੇ 'ਚ ਆਪਣੀਆਂ। ਤੇ ਅੱਜ ਥੋੜਾ ਮੌਸਮ ਦਾ ਕਾਫੀ ਫਰਕ ਪੈ ਗਿਆ ਅੱਗੇ ਨਾਲੋਂ। ਹੁਣ ਵੇਖੋ ਮੈਂ ਟੀ ਸ਼ਰਟ ਪਾਈ ਤੇ ਨਾਲ ਨਾਲ ਠੰਡ ਮਾੜੀ ਮੋਟੀ ਜਿਹੀ ਲੱਗਣ ਦੀ ਆ। ਰੱਬ ਦੇ ਰੰਗ ਵੇਖੋ ਪਰਮੇਸ਼ਰ ਦੇ, ਨਹੀਂ ਤੇ ਵੇਖੋ ਕਿੰਨੀ ਗਰਮੀ ਦੋ ਤਿੰਨ ਦਿਨ ਤੋਂ ਤੁਹਾਨੂੰ ਪਤਾ ਹੀ ਆ ਦੂਜਾ ਲਗਾਤਾਰ ਦੋ ਤਿੰਨ ਦਿਨ ਮੀਂਹ ਪੈਣ ਡਿਆ।
ਹੂੰ।
ਹੁਣ ਵੇਖੋ ਕਿ ਆਪਣੀ ਠੰਡ ਕਿੰਨੀ ਹੋ ਗਈ ਆ।
ਆਹ ਹਵਾ ਕਰਕੇ ਨਾ ਕਿੰਨੀ ਵਾਛੜ ਆ ਗਈ ਇੱਧਰ।
ਤੇ ਆਹ ਹਵਾ ਕਰੇ ਵਾਸੜ ਵੇਖੋ ਕਿੰਨੀ ਆ ਗਈ ਆ।
ਹੂੰ।
ਤੇ ਨਾਲ ਨਾਲ ਵੇਖੋ ਆਹ ਆਹ ਆਲਣਾ ਆਹ ਵੇਖੋ ਜੀ,
ਪਵਨ ਬਾਲਟੀ ਰੱਖ ਦੇ ਪਾਣੀ ਦੇ ਤੇ ਪਾ ਕੇ।
ਮੈਂ ਲਾਉਣ ਲੱਗਾ ਈ।
ਆਹ ਵੇਖੋ ਆਲਣਾ ਵੀ ਡਿੱਗ ਪਿਆ ਉੱਤੋਂ ਹਵਾ ਕਾਰਨ ਡਿੱਗਣ ਦੇ ਆ। ਤੇ ਚਲੋ ਵਿੱਚ ਬੋਰਡ ਤਾਂ ਕੋਈ ਨਹੀਂ ਹੈਗਾ ਤੇ ਚਲੋ ਕੀ ਕਰ ਸਕਦੇ ਆ, ਪਰਮੇਸ਼ਰ ਦੇ ਰੰਗ ਆ।
ਹੂੰ। ਪਰਮਾਨੈਂਟ ਜਿਹੜੇ ਆਲਣੇ ਨਾ, ਉਹ ਲਿਆ ਕੇ ਟੰਗਣੇ ਚਾਹੀਦੇ।
ਤੇ ਹਾਂਜੀ ਹਾਂ, ਪਰਮਾਨੈਂਟ ਗਾਂਹ ਨੂੰ ਲਿਆਵਾਂਗੇ, ਗਾਂਹ ਨੂੰ ਟੰਗਾਂਗੇ, ਇੱਥੇ ਲਿਆ ਲੂਗੇ।
ਹੂੰ।
ਤੇ ਆਹ ਵੇਖੋ ਹੁਣ ਕਿਉਂਕਿ ਮੀਂਹ ਵੀ ਜੀ ਹੁਣ ਜ਼ਿਆਦਾ ਨਹੀਂ ਚੰਗਾ, ਕਿਉਂਕਿ ਯਾਰ ਚੱਲ ਥੋੜ੍ਹਾ ਬੜਾ ਥੋੜ੍ਹੀ ਜਿਹੀ ਹਵਾ ਵਗਦੀ ਤੇ ਹਵਾ ਨੁਕਸਾਨ ਬੜਾ ਫਸਲ ਦਾ ਕਰਨਾ, ਕਿਉਂਕਿ ਜੇ ਹਵਾ ਨਾਲ ਵਗਦੀ ਰਹੀ ਤੇ ਹਵਾ ਨੇ ਨਾ ਲੰਮੇ ਪਾ ਦੇਣੀ ਫਸਲ।
ਕੱਲ ਦੀ ਝੜੀ ਲੱਗ ਗਈ।
ਤੇ ਤੁਹਾਨੂੰ ਪਤਾ ਮੈਂ ਦਿਖਾਉਣਾ ਤੁਹਾਨੂੰ।
ਝੜੀ ਲੱਗ ਗਈ ਹੈ।
ਤੇ ਆਵੇ
ਮੈਂ ਚਲੋ ਲੈ ਆਵਾਂ ਬਾਲਟੀ।
ਆ ਤੁਹਾਨੂੰ ਆਵੇ ਦਿਖਾਉਣਾ, ਵੇਖੋ ਫਸਲ ਹੁਣ ਨਾ, ਇੱਕ ਮਿੰਟ ਆਵੇ ਮੈਂ ਤੁਹਾਨੂੰ ਕੰਧ ਦੇ ਉੱਪਰ ਦੀ ਦਿਖਾਉਣਾ, ਬਾਹਰ ਤੇ ਠੰਡ ਬੜੀ ਲੱਗਣ ਦੀ ਜੋ। ਆਵੇ ਇੱਧਰ ਵੇਖੋ ਵਿੱਚ ਵਿੱਚ ਲੰਮੇ ਪੈ ਜਾਂਦੀ ਹੈ, ਇੱਧਰ ਵੇਖੋ ਆਹ ਤੋੜੀਆਂ ਕਾਫੀ ਲੰਮੇ ਪੈ ਗਈਆਂ, ਇੱਧਰ ਵੇਖੋ ਆਹ ਵੇਖੋ। ਤੇ ਹੁਣ ਤੇ ਵੀਰ ਜੀ ਆਹ ਫਸਲ ਪੱਕੀ ਪਈ, ਨੁਕਸਾਨ ਹੀ ਆ। ਚਲੋ ਮੀਂਹ ਦਾ ਨਹੀਂ ਜਿੰਨਾ ਹਵਾ ਜ਼ਿਆਦਾ ਨੁਕਸਾਨ, ਹਵਾ ਜ਼ਿਆਦਾ ਡੇਗਦੀ ਆ ਆਪਣੇ ਫਸਲ ਜ਼ਿਆਦੀ। ਤੇ ਚਲੋ ਬਾਕੀ ਮੀਂਹ ਦਾ ਕੋਈ ਡਰ ਨਹੀਂ ਆ। ਤੇ ਆਹ ਆਪਣੇ ਡੰਗਰ ਜੋ ਆਹ ਵੇਖ ਸਕਦੇ ਤੁਸੀਂ, ਹੁਣ ਇਹਨਾਂ ਨੂੰ ਚੋਣ ਲੱਗੇ ਆ। ਤੇ ਬਲਬ ਛੱਡ ਲਈਏ, ਨਾਲ ਛੱਡ ਲਿਆ ਬਲਬ। ਆਹ ਆਪਾਂ ਝੋਟੀ ਨੂੰ ਚੋਣਾ ਤੇ ਆਹ ਆਪਣੇ ਕੀਤੇ ਆਹ ਗੋਹਾ ਬਾਟੇ ਦਾ ਭਰਿਆ ਪਿਆ ਵਾ। ਤੇ ਆਹ ਵੇਖੋ ਫਸਲ ਵੀ ਤੇ ਭਲਾ ਗੱਲ ਕੀ, ਹੁਣ ਫਸਲ ਹੈ ਤੇ ਨੁਕਸਾਨ ਹੀ ਆ, ਜ਼ਿਆਦਾ ਪੈ ਗਿਆ ਤੇ ਲੰਮੇ ਪੈ ਗਈ ਤੇ ਨੁਕਸਾਨ ਹੋ ਜਾਣਾ ਵਾ। ਤੇ ਚਲੋ ਅਸੀਂ ਤਾਂ ਕਹਿੰਦੇ ਪਰਮਾਤਮਾ ਸਾਰਿਆਂ ਦੇ ਚਲੋ ਹੁਣ ਪੱਕੀਆਂ ਫਸਲਾਂ, ਹੁਣ ਉਹ ਵੀਰ ਆ ਗਏ ਜਿਨ੍ਹਾਂ ਨੇ ਵੇਖੋ ਹੁਣ ਆਪਣੇ ਦਰਿਆਵਾਂ ਦੇ ਲਾਗੇ ਆਪਾਂ ਬੰਨ੍ਹ ਬੜੇ ਟੁੱਟਣ ਦੇ ਕਈ ਥਾਵਾਂ 'ਤੇ ਕਿਤੇ ਬਹੁਤ ਟੁੱਟ ਗਏ ਆ ਤੇ ਫਸਲ ਉਹਨਾਂ ਦੇ ਵੀਰਾਂ ਦੇ ਬਰਬਾਦ ਹੋਈਆਂ ਕਾਫੀ ਆ। ਚਲੋ ਇਹ ਤਾਂ ਪਰਮਾਤਮਾ ਜੋ ਮਨਜ਼ੂਰ ਆ, ਠੀਕ ਹੈ ਨਾ। ਅਸੀਂ ਤਾਂ ਕਹਿੰਦੇ ਚਲੋ ਸਾਰਿਆਂ ਦੇ ਫਸਲ ਦਾ ਹੁਣ ਮੂੰਹ ਵੇਖਣ ਦਾ ਆਇਆ ਵਾ। ਤੇ ਆਹ ਤੁਸੀਂ ਵੇਖ ਸਕਦੇ ਲਗਾਤਾਰ ਹੀ ਵੀਰ ਜੀ ਕੱਲ੍ਹ ਤੋਂ ਮੀਂਹ ਪੈ ਰਿਹਾ, ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ। ਹੁਣ ਸ਼ਾਮੀ 'ਚ ਜ਼ਿਆਦਾ ਲੱਗ ਪੈਣਾ, ਦਿਨੇ ਬੂੰਦਾ ਬਾਂਦੀ ਹੁੰਦੀ, ਹੁਣ ਜ਼ਿਆਦਾ ਪੈਣ ਡਿਆ ਪਿਆ। ਤੇ
ਝੜੀ ਕਿਤੇ ਇਹਨਾਂ ਵਾਪਸ ਦਾ ਬੜਾ ਔਖਾ।
ਮੀਂਹ 'ਚ ਵੀ ਜੀ ਪਸ਼ੂਆਂ ਦਾ ਜ਼ਿਆਦਾ ਔਖਾ। ਹੁਣ ਵੇਖੋ ਪਸ਼ੂ ਅੰਦਰ ਹੀ ਬੱਧੇ ਬੁੱਧੇ ਆ, ਕੀ ਕਰੀਏ ਹੁਣ। ਬਾਹਰ ਵੀ ਤੁਹਾਨੂੰ ਪਤਾ ਫਿਰ ਹੁਣ ਇੱਕ ਮੱਝ ਸੂਣ ਵਾਲੀ ਆਪਣੀ, ਇਹ ਵੀ ਹੁਣ ਸੱਜਰ ਆ ਤੇ ਔਖਾ ਹੋ ਜਾਂਦਾ ਵਾ। ਤੇ ਚਲੋ ਜਿੰਨਾ ਵੀਰਾਂ ਦਾ ਬਾਹਰ ਬੂਰਾਂ ਦਾ ਔਖਾ ਵਾ। ਤੇ ਹੁਣ ਹਵਾ ਨਾਲ ਜਿਹੜੀ ਹਵਾ ਵਗਦੀ, ਹਵਾ ਨਾਲ ਵੀ ਮੌਸਮ ਦਾ ਕਾਫੀ ਫਰਕ ਪੈ ਗਿਆ ਅੱਗੇ ਤੋਂ। ਤੇ ਬਾਕੀ ਵੀ ਜੀ ਤੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਮੇਰੇ ਭਰਾ ਸਪੋਰਟ ਜੀ ਕਰਿਆ ਕਰੋ ਆਪਣੀ ਜ਼ਿਆਦਾ ਤੋਂ ਜ਼ਿਆਦਾ, ਤੇ ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਭਰਾ, ਅੱਗੇ ਤੋਂ ਅੱਗੇ ਵੀਡੀਓ ਪਹੁੰਚਾਇਆ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਓਕੇ ਜੀ।
ਆਹੋ।
ਜਿਹੜਾ ਪਾਣੀ ਪਰਮੇਸ਼ਰ ਦਾ ਰੰਗ ਰੰਗਾ ਥੋੜਾ ਇੰਨਾ ਫੜੀ ਹੋਈ।
ਮੰਮੀ, ਜਿਹੜਾ ਮਾਸਟਰ ਨੀ ਆ, ਮਾਸਟਰ ਹੋਣਾ ਦਾ ਸਕੂਲ ਲੱਗਾ ਏ।
ਕਿਹੜਾ?
ਉਹ ਮੋਨੀਟਰ।
ਹਾਂ।
ਦੋਸਤੋ, ਕੀ ਹਾਲ ਚਾਲ ਆ? ਆ ਵੇਖੋ ਵੀਡੀਓ ਪਾਈ ਵੇਖੋ।